ਇਸ ਵੇਲੇ ਦੀ ਵੱਡੀ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿਸਾਨਾਂ ਤੋਂ ਬਾਅਦ ਹੁਣ ਪੰਜਾਬ ਦੇ ਬੇਰੁਜ਼ਗਾਰਾਂ ਵੱਲੋਂ ਮੁੱਖ ਮੰਤਰੀ bhagwant maan ਹੋਰਾਂ ਦੀ ਕੋਠੀ ਦਾ ਘਿਰਾਓ ਕੀਤਾ ਗਿਆ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਸ਼ਮੂਲੀਅਤ ਦੇ ਵਿੱਚ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਵੱਲੋਂ ਮੁੱਖ ਮੰਤਰੀ bhagwant maan ਹੋਰਾਂ ਦੀ ਕੋਠੀ ਵੱਲ ਵਧਣ ਦੀ ਤਿਆਰੀ ਹੈ, ਪਰ ਭਾਰੀ ਪੁਲਿਸ ਫੋਰਸ ਦੇ ਵੱਲੋਂ ਉਹਨਾਂ ਨੂੰ ਰਸਤੇ ਵਿੱਚ ਹੀ ਘੇਰ ਲਿਆ ਗਿਆ। ਇਸ ਦੌਰਾਨ ਬੇਰੁਜ਼ਗਾਰਾਂ ਵੱਲੋਂ ਮੁੱਖ ਮੰਤਰੀ bhagwant maan ਹੋਰਾਂ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ ਨੇ। ਇਸ ਮੌਕੇ ਬੇਰੁਜ਼ਗਾਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਮੁੱਖ ਮੰਤਰੀ bhagwant maan ਹੋਰਾਂ ਦੇ ਸ਼ਹਿਰ ਸੰਗਰੂਰ ਤੋਂ ਦਿਖਾ ਰਹੇ ਹਾਂ, ਜਿੱਥੇ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਵੱਲੋਂ ਮੁੱਖ ਮੰਤਰੀ bhagwant maan ਹੋਰਾਂ ਦਾ ਵਿਰੋਧ ਕੀਤਾ ਜਾ ਰਿਹਾ।
ਸੂਬਾ ਆਗੂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਅੱਜ ਸੀਐਮ ਦੀ ਕੋਠੀ ਬਾਹਰ ਧਰਨਾ ਪ੍ਰਦਰਸ਼ਨ ਕਰ, ਕੀ ਕਹਿਣਾ?
ਦੇਖੋ ਜੀ, ਅਸੀਂ ਇੱਕ ਸ਼ਾਂਤੀਪੂਰਵਕ ਤਰੀਕੇ ਨਾਲ ਸੀਐਮ ਦੀ ਰਿਹਾਇਸ਼ ਤੇ ਘਿਰਾਓ ਕਰਨ ਲਈ ਜਾਣਾ ਚਾਹੁੰਦੇ ਹਾਂ, ਜੋ ਕਿ ਇੱਥੋਂ ਤੁਸੀਂ ਸਮਝ ਸਕਦੇ ਹੋ ਹਜੇ ਡ੍ਰੀਮਲੈਂਡ ਕਲੋਨੀ ਕਿੱਥੇ ਹੈ, ਉਸ ਦੇ ਅੰਦਰ ਕੋਠੀ ਹੈ। ਰੋਡ ਦੇ ਉੱਤੇ ਕਿਵੇਂ ਇਹਨਾਂ ਨੇ ਬੁੱਚੜਾਂ ਦੀ ਤਰ੍ਹਾਂ ਸਾਨੂੰ ਸਾਰਿਆਂ ਨੂੰ ਇੱਥੇ ਧੱਕੇ ਮਾਰੇ ਆ, ਕੁੱਟਿਆ। ਆਹ ਹਾਲ ਦੇਖ ਸਕਦੇ ਹੋ ਕਿਵੇਂ ਕਿਵੇਂ ਖੂਨ ਨਿਕਲ ਰਿਹਾ। ਕਈ ਸਾਥੀਆਂ ਦੀਆਂ ਪੱਗਾਂ ਲਹੀਆਂ, ਕਈਆਂ ਦੇ ਇਹਨਾਂ ਨੇ ਚੁੰਨੀਆਂ ਉਤਾਰ ਦਿੱਤੀਆਂ ਔਰ ਕਈਆਂ ਦੇ ਸੱਟਾਂ ਲੱਗੀਆਂ। ਜਦ ਕਿ ਜਦੋਂ ਹਰਿਆਣੇ ਦੇ ਨਾਲ ਇਹੀ ਸਰਕਾਰ, ਇਹੀ ਮੁੱਖ ਮੰਤਰੀ ਕਹਿੰਦਾ ਕਿ ਮੈਂ ਕਿਸਾਨਾਂ ਦੇ ਨਾਲ ਹੈ, ਉੱਥੇ ਇਹੀ ਪੰਜਾਬ ਪੁਲਿਸ ਪਾਸੇ ਹੋ ਕੇ ਖੜੀ ਹੈ। ਹਰਿਆਣੇ ਦੀ ਪੁਲਿਸ ਪੰਜਾਬ 'ਚ ਆ ਕੇ ਕਿਸਾਨਾਂ ਨੂੰ ਕੁੱਟਦੀ ਹੈ, ਮਾਰਦੀ ਹੈ, ਕਤਲ ਕਰਕੇ ਮੁੜ ਜਾਂਦੀ ਹੈ, ਬੰਦੇ ਚੱਕ ਕੇ ਲੈ ਜਾਂਦੀ ਹੈ, ਸਮਾਨ ਭੰਨ ਦਿੰਦੀ ਹੈ, ਇੱਥੋਂ ਤੱਕ ਟਰੈਕਟਰ ਭੰਨ ਦਿੰਦੀ ਹੈ। ਕੋਈ ਐਫ ਆਈ ਆਰ ਦਰਜ ਨਹੀਂ। ਇਹਨਾਂ ਦੀ ਪਾਵਰ ਉੱਥੇ ਕਿੱਥੇ ਪੁਲਿਸ ਦੀ? ਸਾਡੇ ਜਿਹੜਾ ਬੇਰੁਜ਼ਗਾਰਾਂ ਤੇ ਰੁਜ਼ਗਾਰ ਦੀ ਮੰਗ ਲਈ ਇੱਥੇ ਪਹੁੰਚ ਰਹੇ ਆ। ਦੇਖੋ ਕਿਵੇਂ ਇਹਨਾਂ ਦਾ ਕੁੱਟਿਆ ਜਾ ਰਿਹਾ, ਘਸੀਟਾ ਜਾ ਰਿਹਾ, ਤੁਹਾਡੇ ਕੈਮਰਿਆਂ 'ਚ ਕੈਦ ਹੋਇਆ। ਇਹ ਹਾਲ ਹੋ ਚੁੱਕਿਆ ਪੰਜਾਬ ਦੀ। ਜਿਹੜੀ ਆਮ ਆਦਮੀ ਪਾਰਟੀ ਸਰਕਾਰ ਸੀ, ਕਹਿੰਦੀ ਸੀ ਧਰਨੇ ਦੇਣ ਦੀ ਲੋੜ ਨਹੀਂ। ਮੇਰੇ ਦਰਵਾਜ਼ੇ bhagwant maan ਕਹਿੰਦਾ ਸੀ ਹਮੇਸ਼ਾ ਖੁੱਲੇ ਆ। ਉਹ ਦਰਵਾਜ਼ੇ ਤਾਂ ਬਹੁਤ ਦੂਰ ਹੈ, ਕਲੋਨੀ ਦੇ ਦਰਵਾਜ਼ੇ ਬੰਦ ਹੈ, ਉਹਦੀ ਪਾਰਕਿੰਗ ਬੰਦ ਹੈ। ਤੇ ਇੱਥੋਂ ਤੱਕ ਦੇਖ ਲਓ ਕਿ ਆ ਬੈਰੀਕੇਡ ਸੜਕ ਤੇ ਲੱਗੇ ਹੋਏ ਆ। ਬੁਰੀ ਤਰ੍ਹਾਂ ਕੁੱਟਿਆ ਗਿਆ, ਜਦ ਕਿ ਅਸੀਂ ਸਿਰਫ ਰੁਜ਼ਗਾਰ ਦੀ ਮੰਗ ਲਈ ਇੱਥੇ ਪਹੁੰਚਦੇ ਹਾਂ।
ਕੀ ਮੰਗ ਨੂੰ ਲੈ ਕੇ?
ਮੰਗ ਹੈ ਉਹ ਇਹੀ ਮੰਗ ਹੈ ਕਿ ਮਾਸਟਰ ਕੇਡਰ ਦਾ ਇਸ਼ਤਿਹਾਰ, ਦੋ ਸਾਲ ਸਰਕਾਰ ਹੋ ਚੁੱਕਿਆ ਬਣੀ ਨੂੰ, ਇੱਕ ਵੀ ਭਰਤੀ ਦਾ ਇਸ਼ਤਿਹਾਰ ਜਾਰੀ ਨਹੀਂ ਕੀਤਾ, ਚਾਹੇ ਉਹ ਈਟੀਟੀ ਦੀ ਹੋਵੇ, ਚਾਹੇ ਮਾਸਟਰ ਕੇਡਰ ਦੀ, ਚਾਹੇ ਲੈਕਚਰਰ ਦੀ। ਸਿੱਖਿਆ ਮਹਿਕਮੇ 'ਚ ਇੱਕ ਵੀ ਭਰਤੀ ਇਹ ਸਰਕਾਰ ਦੁਆਰਾ ਦੋ ਸਾਲਾਂ ਦੇ ਵਿੱਚ ਨਹੀਂ ਦਿੱਤੀ ਗਈ।
ਬਾਈ ਜੀ, ਇਹ ਤਾਂ ਕੋਠੀ ਬੰਦ ਪਈ ਆ ਉਰੇ।
ਇਹ ਕੋਠੀ ਦੇਖੋ, ਕੋਠੀ 'ਚ ਪਤਾ ਨਹੀਂ ਕੋਈ ਰਹਿੰਦਾ ਕਿ ਨਹੀਂ ਰਹਿੰਦਾ। ਕੋਠੀ ਵੀ ਕਹਿੰਦੇ ਪਤਾ ਨਹੀਂ ਕਿਰਾਏ ਤੇ ਹੈ। ਕੋਠੀ ਦੀ ਰਾਖੀ ਲਈ ਕਿੰਨੀ ਪੁਲਿਸ ਬਲ ਆਈ ਹੋਈ ਹੈ। ਉਹ ਵੀ ਕੋਠੀ ਦੀ ਰਾਖੀ ਨਹੀਂ, ਪੂਰੀ ਕਲੋਨੀ। ਕਲੋਨੀ ਹਜੇ ਕਿੱਥੇ ਆ? ਸੜਕ ਦੇ ਉੱਤੇ ਸੜਕ ਰੋਕੀ ਹੋਈ ਹੈ, ਜਦ ਕਿ ਇਹੀ ਕਹਿੰਦੀ ਹੈ ਕਿ ਸੜਕਾਂ ਨਹੀਂ ਰੋਕਣੀਆਂ, ਸੜਕ ਆ ਪੁਲਿਸ ਨੇ ਰੋਕੀ ਹੋਈ। ਦੋਨੇ ਪਾਸੇ ਦੇਖ ਸਕਦੇ ਹੋ, ਇਹ ਹਾਲ ਬਣੇ ਹੋਏ ਇੱਥੇ।
ਪਿਛਲੀ ਵਾਰ ਤੁਹਾਨੂੰ ਮੀਟਿੰਗ ਮਿਲੀ ਸੀਗੀ, ਉਹਦਾ ਕੀ ਬਣਿਆ?
ਮੀਟਿੰਗ ਪਿਛਲੀ ਵਾਰ ਕੀ ਤੁਸੀਂ ਦੇਖਦੇ ਹੀ ਹੋ, ਹਰ ਵਾਰ ਇੱਥੇ ਆਉਣੇ ਆ, ਕੁੱਟ ਖਾਂਦੇ ਆ। ਕੁੱਟ ਖਾਣ ਤੋਂ ਬਾਅਦ ਜਿਹੜੀ ਮੀਟਿੰਗ ਦਿੱਤੀ ਜਾਂਦੀ ਹੈ, ਮੀਟਿੰਗ ਹਮੇਸ਼ਾ ਬੇਸਿੱਟਾ ਕਿਉਂ ਨਿਕਲਦੀ ਹੈ? ਮੁੱਖ ਮੰਤਰੀ ਇਕੱਲਾ ਸਿੰਗਲ ਮੈਨ ਆਰਮੀ ਬਣਿਆ ਹੋਇਆ।
ਕਿਸੇ ਵੀ ਜਿਹੜਾ ਮੰਤਰੀ ਕੋਲ ਪਾਵਰ ਨਹੀਂ, ਕਿਸੇ ਐਮਐਲਏ ਕੋਲ ਪਾਵਰ ਨਹੀਂ। ਜਿਹੜੇ ਕੋਲ ਵੀ ਜਾਂਦੇ ਆ, ਚਾਹੇ ਉਹਨਾਂ ਦੇ ਮੰਤਰੀ ਹੈ, ਮੈਂ ਪੰਜ ਪੰਜ ਮੰਤਰੀਆਂ ਨਾਲ ਇਕੱਠਿਆਂ ਨਾਲ ਮੀਟਿੰਗ ਕੀਤੀ ਹੈ, ਉਹਨਾਂ ਕੋਲ ਇੱਕੋ ਜਵਾਬ ਹੁੰਦਾ ਕਿ ਅਸੀਂ ਹਜੇ ਰਾਇ ਕਰਕੇ ਦੱਸਾਂਗੇ, ਪਤਾ ਨਹੀਂ ਕਿਹਦੇ ਨਾਲ ਰਾਇ ਕਰਨੀ ਹੈ। ਦੋ ਸਾਲ ਹੋ ਗਏ ਮੀਟਿੰਗਾਂ ਕਰਦਿਆਂ ਨੂੰ, ਕਿਸੇ ਮੰਤਰੀ ਕੋਲ ਪਾਵਰ ਨਹੀਂ ਕਿ ਸਾਡਾ ਜਿਹੜਾ ਹੈਗਾ ਮਾਸਟਰ ਕੇਡਰ ਦਾ ਇਸ਼ਤਿਹਾਰ ਦਿੱਤਾ ਜਾਵੇ, ਉਮਰ ਹੱਦ ਵਿੱਚ ਛੋਟ ਦਿੱਤੀ ਜਾਵੇ, ਜਿਹੜੀ ਕਿ ਖੁਦ ਬਾ ਕੇ ਪ੍ਰੈਸ ਕਾਨਫਰੰਸਾਂ ਕਰਦਾ ਹੁੰਦਾ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਿ ਤੁਹਾਨੂੰ ਉਮਰ ਹੱਦ ਛੋਟ ਦਿੱਤੀ ਜਾਊਗੀ। ਪਚਵੰਜਾ ਪਰਸੈਂਟ ਵਾਲੀ ਸ਼ਰਤ ਹੈ, ਉਹ ਰੱਦ ਕੀਤੀ ਜਾਵੇ। ਸਿੰਪਲ ਜਿਹੀਆਂ ਮੰਗਾਂ, ਮੰਤਰੀ ਇਹਨਾਂ ਦੇ ਮਿਲਦੇ ਨਹੀਂ। ਜੇ ਇੱਥੋਂ ਮੀਟਿੰਗ ਮਿਲਦੀ ਹੈ, ਪਿਛਲੀ ਮੀਟਿੰਗ ਮੁੱਖ ਮੰਤਰੀ ਦੇ ਓਐਸਡੀ ਪਲੱਸ ਜਿਹੜਾ ਜਿਹੜਾ ਇਹਨਾਂ ਦਾ ਪੈਨਲ ਐਜੂਕੇਸ਼ਨ ਦਾ, health ਦਾ ਦਿੱਤੀ ਗਈ, ਅਸੀਂ ਪਹੁੰਚਦੇ ਹਾਂ ਕਿਰਾਇਆ ਪੱਟ ਕੇ ਇੱਥੋਂ ਇਕੱਠੇ ਹੋ ਕੇ, ਅੱਗੋਂ ਕੀ ਮਿਲਦਾ? ਸੀਐਮ ਹਾਊਸ ਦੇ ਵਿੱਚ ਨਵਰਾਜ ਬਰਾੜ ਜਿਹੜਾ ਕਿ ਆਮ ਹੀ ਬੈਠਾ ਹੁੰਦਾ, ਕੋਈ ਉੱਥੇ ਐਜੂਕੇਸ਼ਨ ਦਾ ਮਹਿਕਮੇ ਦਾ ਇੱਕ ਸਿੰਗਲ ਮੰਤਰੀ ਜਾਂ ਉਸ ਦਾ ਕੋਈ ਵੀ ਅਧਿਕਾਰੀ, ਸੈਕਟਰੀ ਨੂੰ ਛੱਡੋ ਥੱਲੇ ਲੈਵਲ ਦਾ ਅਧਿਕਾਰੀ, health ਦਾ ਕੋਈ ਮਿਨਿਸਟਰ ਦਾ ਕੋਈ ਸੈਕਟਰੀ, ਕੋਈ ਅਧਿਕਾਰੀ ਕੋਈ ਵੀ ਨਹੀਂ ਪਹੁੰਚਦਾ। ਔਰ ਇਹ ਹਾਲ ਹੋ ਚੁੱਕਿਆ, ਮੀਟਿੰਗਾਂ ਬੇਸਿੱਟਾ ਹੋ ਰਹੀਆਂ, ਇੱਥੇ ਕੁੱਟ ਪੈਂਦੀ ਹੈ, ਮੀਟਿੰਗ ਮਿਲਦੀ ਹੈ, ਕਿਰਾਇਆ ਭਾੜਾ ਖਰਚ ਕੇ ਮੀਟਿੰਗ ਤੋਂ ਆ ਜਾਂਦੇ।
ਓਕੇ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਰੋਲ।
ਹਾਂਜੀ, ਕੀ ਨਾਮ ਕੀ ਨਾਮ ਹੈ ਜੀ ਤੁਹਾਡਾ?
ਇਹੀ ਸੁਖਵਿੰਦਰ ਸਿੰਘ ਢਿੱਲਵਾਂ, ਸੂਬਾ ਆਗੂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਅਸੀਂ ਇਹ ਪੰਜਾਬ ਦੀ ਕੋਠੀ ਦਾ ਘਿਰਾਓ ਕੀਤਾ, ਕੀ ਕਹਿਣਾ ਜੀ?
ਕਿਉਂਕਿ ਮੁੱਖ ਮੰਤਰੀ ਕਿਤੇ ਮਿਲਦਾ ਨਹੀਂ, ਕਿਤੇ ਜਾਂਦਾ ਨਹੀਂ। ਜਿਹੜਾ ਪਿਛਲਿਆਂ ਤੇ ਤਾਨੇ ਕਰਦਾ ਸੀ, ਪਿਛਲਿਆਂ ਤੇ ਕਮੈਂਟ ਕਰਦਾ ਹੁੰਦਾ ਸੀ, ਹੁਣ ਸਾਡੇ ਪੰਜਾਬ ਦੇ ਕਿਸੇ ਬੇਰੁਜ਼ਗਾਰਾਂ ਨੂੰ ਦੋ ਸਾਲਾਂ ਦੇ ਵਿੱਚ, ਤੁਹਾਡੇ ਰਾਹੀਂ ਵੀ ਮੈਂ ਸਵਾਲ ਕਰਦਾ, ਕਿਸੇ ਵੀ ਬੇਰੁਜ਼ਗਾਰ ਦੇ ਨਾਲ ਇੱਕ ਮੀਟਿੰਗ ਕੀਤੀ ਹੋਵੇ, ਸਿੱਖਿਆ ਸਿਹਤ ਦੇ ਵਿੱਚ ਇੱਕ ਵੀ ਇਸ਼ਤਿਹਾਰ ਜਾਰੀ ਕੀਤਾ ਹੋਵੇ, ਕਿਸੇ ਸਿੰਗਲ ਮੁਲਾਜ਼ਮ ਨੂੰ ਰੈਗੂਲਰ ਕੀਤਾ ਹੋਵੇ, ਪੰਜਾਬ ਦੇ ਦੋ ਸਾਲਾਂ ਦੇ ਵਿੱਚ ਕੀ ਸੰਵਾਰਿਆ? ਸਵਾਏ ਆਪਣੀ ਸਿਕਿਉਰਿਟੀ ਵਧਾਉਣ ਤੇ, ਸਵਾਏ ਆਪਣੀ ਪ੍ਰਾਪਰਟੀ ਵਧਾਉਣ ਤੇ, ਸਵਾਏ ਆਪਣੇ ਮੰਤਰੀਆਂ ਨੂੰ ਲਗਜ਼ਰੀ ਸਹੂਲਤਾਂ ਦੇਣ ਤੇ, ਸਵਾਏ ਕੇਜਰੀਵਾਲ ਦੀ ਡਰਾਈਵਰੀ ਕਰਨ ਤੋਂ ਬਿਨਾਂ ਪੰਜਾਬ ਦੇ ਲੋਕਾਂ ਦਾ ਇੱਕ ਵੀ ਮਸਲਾ ਹੱਲ ਨਹੀਂ ਕੀਤਾ ਜੀ।
ਅੱਜ ਇੱਥੇ ਵੱਡੀ ਗਿਣਤੀ 'ਚ ਫੋ- ਪੁਲਿਸ ਫੋਰਸ ਲਗਾਈ ਗਈ ਹੈ, ਕੀ ਕਹਿਣਾ ਜੀ?
ਇਹ ਫੋਰਸ ਨੂੰ ਉਦੋਂ ਨਹੀਂ ਦਿਸਿਆ ਕਿ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ ਜਾ ਰਿਹਾ ਹੈ। ਇਹ ਫੋਰਸ ਨੂੰ ਉਦੋਂ ਨਹੀਂ ਪਤਾ ਲੱਗਿਆ ਕਿ ਪੰਜਾਬ ਦੇ ਅੰਨਦਾਤਾ ਨੂੰ, ਦੁਨੀਆ ਦੇ ਅੰਨਦਾਤਾ ਨੂੰ ਤਬਾਹ ਕੀਤਾ ਜਾਂਦਾ ਹੈ। ਦੂਜੇ ਸਟੇਟ ਦੀ ਪੁਲਿਸ ਆ ਕੇ ਸਾਡੇ ਪੰਜਾਬ ਦੇ ਕਿਸਾਨਾਂ ਦਾ ਕਤਲ ਕਰ ਜਾਂਦੀ ਹੈ। ਇਹ ਗੈਂਗਸਟਰਾਂ ਨੂੰ ਫੜਨ ਵੇਲੇ ਇਹ ਪੁਲਿਸ ਨਪੁੰਸਕ ਹੋ ਕੇ ਬਹਿ ਜਾਂਦੀ ਹੈ। ਇਹ ਸਰਕਾਰ ਉਦੋਂ ਖੱਸੀ ਹੋ ਜਾਂਦੀ ਹੈ। ਇਹ ਸਰਕਾਰ ਉਦੋਂ ਬੋਲਦੀ ਨਹੀਂ ਕਿ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਜਿਹੜੇ ਕਿਸਾਨਾਂ ਤੇ ਅਤਿਆਚਾਰ ਕਰ ਰਹੀ ਹੈ ਤੇ ਖੁਦ ਪੰਜਾਬ ਦੇ ਬੇਰੁਜ਼ਗਾਰਾਂ ਤੇ ਇੱਥੇ ਅਤਿਆਚਾਰ ਕਰ ਰਹੀ ਹੈ। ਪੰਜਾਬ ਸਰਕਾਰ ਇੱਕ ਵੀ ਬੇਰੁਜ਼ਗਾਰ ਨੂੰ ਅਜੇ ਤੱਕ ਰੁਜ਼ਗਾਰ ਨਹੀਂ ਦਿੱਤਾ। ਪੰਜਾਬ ਦੇ ਬੇਰੁਜ਼ਗਾਰਾਂ ਤੇ ਪਿਛਲੇ ਦਿਨਾਂ ਦੇ ਵਿੱਚ ਗਿਆਰਾਂ ਤਰੀਕ, ਅੱਠ ਤਰੀਕ ਨੂੰ ਇਸੇ ਥਾਂ ਤੇ ਗਿਆਰਾਂ ਤਰੀਕ ਨੂੰ ਜਿਹੜਾ ਲਾਠੀ ਚਾਰਜ ਕੀਤਾ ਗਿਆ, ਅੱਜ ਫੇਰ ਪੰਜਾਬ ਦੇ ਅਧਿਆਪਕਾਂ ਨੂੰ ਜਿਹੜਾ ਨੂੰ ਸਕੂਲਾਂ 'ਚ ਹੋਣਾ ਚਾਹੀਦਾ ਸੀ, ਪੰਜਾਬ ਸਰਕਾਰ ਦੇ ਹੁਕਮਾਂ ਤੇ ਪੰਜਾਬ ਪੁਲਿਸ ਨੇ ਫੇਰ ਤੁਹਾਡੇ ਸਾਡੀਆਂ ਭੈਣਾਂ ਦੇ ਨਾਲ ਧੱਕਾ ਮੁੱਕੀ ਕੀਤਾ, ਸਾਡੇ ਬੇਰੁਜ਼ਗਾਰ ਸਾਥੀਆਂ ਤੇ ਧੱਕਾ ਮੁੱਕੀ ਕੀਤਾ ਜੀ।
ਇਹ ਧਰਨਾ ਪ੍ਰਦਰਸ਼ਨ ਕਦੋਂ ਤੱਕ ਰਹੂਗਾ, ਕੀ ਅੱਜ?
ਜਦੋਂ ਤੱਕ ਪੰਜਾਬ ਦਾ ਮੁੱਖ ਮੰਤਰੀ, ਜਿਹੜਾ ਪਿਛਲੀਆਂ ਸਰਕਾਰਾਂ ਵੇਲੇ ਕਹਿੰਦਾ ਹੁੰਦਾ ਸੀ ਕਿ ਮੁੱਖ ਮੰਤਰੀ ਉੱਤੋਂ ਦੀ ਲੰਘ ਜਾਂਦੇ ਆ, ਲੋਕ ਥੱਲੇ ਫਿਰਦੇ ਰਹਿੰਦੇ ਆ, ਮੁੱਖ ਮੰਤਰੀ ਦੀ ਖਾਲੀ ਕੋਠੀ ਵਾਸਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫੋਰਸਾਂ ਲਾਈਆਂ ਜਾਂਦੀਆਂ।
ਮੁੱਖ ਮੰਤਰੀ ਪੰਜਾਬ ਦੇ ਬੇਰੁਜ਼ਗਾਰਾਂ ਨਾਲ ਬੈਠ ਕੇ ਗੱਲ ਕਿਉਂ ਨਹੀਂ ਕਰਦਾ? ਤੇ ਅੱਜ ਅਸੀਂ ਸਾਡੀ ਮੰਗ ਇਹੀ ਹੈ ਕਿ ਉਹਨਾਂ ਨੂੰ ਕਹਿਣਾ, ਅਸੀਂ ਵੀ ਕਹਿੰਦੇ ਰਹੇ ਇਹ ਗੱਲ ਉਹਨਾਂ ਨੂੰ ਕਿ ਤੁਸੀਂ ਨਹੀਂ ਕਰਦੇ, ਤੇ ਇਸ ਨੂੰ ਪੰਜਾਬ ਦੇ ਲੋਕਾਂ ਨੇ ਇਸ ਕਰਕੇ ਚੁਣਿਆ। ਜਦੋਂ ਤੱਕ ਮੁੱਖ ਮੰਤਰੀ ਬੈਠ ਕੇ ਪੰਜਾਬ ਦੇ ਬੇਰੁਜ਼ਗਾਰਾਂ ਦਾ ਮਸਲਾ ਨਹੀਂ ਸੁਣਦਾ, ਜਿਹੜਾ ਹੁਣ ਰਿਕਾਰਡ ਤੁਹਾਡੇ ਮੀਡੀਆ 'ਚ ਪਿਆ, ਹਰੇਕ ਸਟੇਜ ਤੇ ਗੱਲ ਕਹਿੰਦਾ ਸੀ ਕਿ ਪੰਜਾਬ ਦਾ, ਭਾਰਤ ਦਾ, ਸੰਸਾਰ ਦਾ ਜਦੋਂ ਕੋਈ ਰਾਜਨੀਤਿਕ ਵਿਅਕਤੀ ਓਵਰੇਜ ਨਹੀਂ ਹੁੰਦਾ ਤਾਂ ਪੰਜਾਬ ਦੇ ਬੇਰੁਜ਼ਗਾਰ ਓਵਰੇਜ ਕਿਉਂ ਹੁੰਦੇ ਆ? ਉਹ ਮੰਗਾਂ ਸਾਡੀਆਂ ਅਜੇ ਜਿਉਂ ਦੀ ਤਿਉਂ ਖੜੀਆਂ ਨੇ। ਅਜੇ ਤੱਕ ਸਾਨੂੰ ਉਮਰਾਂ ਛੋਟ ਦੇਣ ਦਾ, ਸਿੱਖਿਆ ਦੇ ਵਿੱਚ ਭਰਤੀ ਕਰਨ ਦਾ ਇੱਕ ਵੀ ਇਸ਼ਤਿਹਾਰ ਜਾਰੀ ਨਹੀਂ ਕੀਤਾ। ਜਦੋਂ ਤੱਕ ਬੈਠ ਕੇ ਇਹਨਾਂ ਮਸਲਿਆਂ ਤੇ ਮੁੱਖ ਮੰਤਰੀ ਪੰਜਾਬ ਗੱਲ ਨਹੀਂ ਕਰਦਾ, ਮੀਟਿੰਗ ਨਹੀਂ ਦਿੰਦਾ, ਮੀਟਿੰਗ 'ਚ ਬੈਠਦਾ ਨਹੀਂ, ਉਦੋਂ ਤੱਕ ਸਾਡੇ ਇਹ ਪ੍ਰਦਰਸ਼ਨ ਜਾਰੀ ਰਹਿਣੇ ਆ ਜੀ।
ਤੁਸੀਂ ਅੱਜ ਕੋਠੀ ਮੂਹਰੇ ਜਾ ਰਹੇ ਸੀ, ਤੁਹਾਨੂੰ ਇੱਥੇ ਰੋਕ ਲਿਆ, ਹੁਣ ਤੁਸੀਂ ਇੱਥੇ ਬੈਠੇ ਰਹੋਗੇ ਜਾਂ ਧਰਨਾ ਖਤਮ?
ਅਸੀਂ ਫੇਰ ਅੱਗੇ ਵਧਾਂਗੇ। ਆਪਣਾ ਬ੍ਰੇਕ ਦਿੱਤਾ, ਅਸੀਂ ਆਪਣਾ ਵਿਰਾਮ ਦਿੱਤਾ ਹੈ, ਆਪਣੇ ਸਾਥੀਆਂ ਨੂੰ ਫੇਰ ਤਾਜ਼ਾ ਕਰ ਰਹੇ ਹਾਂ, ਫੇਰ ਤਿਆਰ ਕਰ ਰਹੇ ਹਾਂ। ਅਸੀਂ ਉਦੋਂ ਤੱਕ ਮੁੱਖ ਮੰਤਰੀ ਦੀ ਕੋਠੀ ਜਾਣ ਦਾ ਹਰ ਹੀਲਾ ਵਰਤਾਂਗੇ ਜਦੋਂ ਤੱਕ ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ ਬੈਠ ਕੇ ਮੁੱਖ ਮੰਤਰੀ ਲਿਖਤੀ ਤੌਰ ਤੇ ਗੱਲ ਨਹੀਂ ਕਰਦਾ ਕਿ ਪੰਜਾਬ ਦੇ ਬੇਰੁਜ਼ਗਾਰਾਂ ਨਾਲ ਬੈਠ ਕੇ ਅਸੀਂ ਗੱਲ ਕਰਾਂਗੇ ਜੀ।
ਕੀ ਗੱਲ ਕਰਨ ਦੀ ਤੁਹਾਨੂੰ ਦੇ ਦਿੰਦੇ ਨੇ, ਫਿਰ ਤੁਹਾਨੂੰ ਭਰੋਸਾ ਉਹ ਗੱਲ ਤੇ ਵੀ ਖਰੇ ਉਤਰਾਂਗੇ?
ਸਾਡੇ ਕੋਲੇ ਜਿਵੇਂ ਪਿਛਲੇ ਸਮਿਆਂ ਦੇ ਵਿੱਚ ਇਹਨੇ ਟਾਲਾ ਲਾਇਆ, ਲਾਰਾ ਲਾਇਆ, ਇੱਕ ਲਾਰੇ ਨੂੰ ਅਸੀਂ ਲੈ ਕੇ ਤੁਹਾਡੇ ਰਾਹੀਂ ਲੋਕਾਂ 'ਚ ਜਾ ਰਹੇ ਹਾਂ ਕਿ ਇਹਨੇ ਕਿਹਾ ਸੀ ਉਮਰਾਂ ਤੋਂ ਛੋੜ ਦਿਉ। ਜਦੋਂ ਮੀਟਿੰਗ 'ਚ ਬੈਠ ਕੇ ਮੁੱਕਰਦਾ, ਫਿਰ ਜਦੋਂ ਸਾਡੇ ਪਿੰਡਾਂ 'ਚ ਲੋਕ ਸਭਾ 'ਚ ਆਊਗਾ ਨਾ, ਉਦੋਂ ਅਸੀਂ ਪਿੰਡ 'ਚ ਇਹਨਾਂ ਦੇ ਚੱਲਦੇ ਜਲਸੇ 'ਚ ਜਾ ਕੇ ਕਹਾਂਗੇ, ਮੁੱਖ ਮੰਤਰੀ ਸਾਹਿਬ ਤੁਸੀਂ ਆ ਮੀਟਿੰਗ ਦੇ ਵਿੱਚ ਬੈਠੇ ਸੀ, ਸਿਆਣੋ ਤੁਸੀਂ ਹੈ, ਤੁਹਾਡੇ ਬਿਆਨ ਨੇ, ਇਹ ਬਿਆਨਾਂ ਨੂੰ ਤੁਸੀਂ ਇਹਨਾਂ ਵਾਅਦਿਆਂ ਨੂੰ ਕਿੰਨਾ ਪੂਰਾ ਕੀਤਾ। ਅਸੀਂ ਉਸ ਲਾਰੇ ਨੂੰ ਉਦੋਂ ਲੋਕਾਂ 'ਚ ਲੈ ਕੇ ਜਾਣ ਜੋਗੇ ਹੋਵਾਂਗੇ ਜਦੋਂ ਸਾਡੇ ਨਾਲ ਟੇਬਲ ਤੇ ਬੈਠ ਕੇ ਸਾਡੇ ਵਿੱਚੋਂ ਭੱਜਿਆ ਜੀ।
ਢਿੱਲਵਾਂ ਸਾਹਿਬ, ਲੋਕ ਸਭਾ ਚੋਣਾਂ ਵੀ ਆਉਣ ਵਾਲੀਆਂ ਨੇ, ਚੋਣ ਜਾਬਤਾ ਵੀ ਲੱਗ ਸਕਦਾ। ਜੇਕਰ ਉਦੋਂ ਤੱਕ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਕੀ ਤੁਸੀਂ ਆਉਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਬਾਈਕਾਟ ਕਰੋਗੇ?
ਇਹਨੂੰ ਚੰਗੀ ਤਰ੍ਹਾਂ ਪਤਾ ਹੈ, ਇਹਨੂੰ ਪਤਾ ਹੈ, ਇਹਦੀ ਟੀਮ ਨੂੰ ਪਤਾ ਹੈ ਕਿ ਪਿਛਲੀ ਕਾਂਗਰਸ ਸਰਕਾਰ ਦੇ ਮੰਤਰੀਆਂ ਨੂੰ ਅਸੀਂ ਪਿੰਡਾਂ 'ਚ, ਵਿਧਾਇਕਾਂ ਨੂੰ ਪਿੰਡਾਂ ਦੇ ਵਿੱਚ ਘੇਰ ਕੇ ਪੁੱਛਿਆ ਸੀਗਾ ਕਿ ਸਾਡਾ ਰੁਜ਼ਗਾਰ ਕਿੱਥੇ ਹੈ, ਇੱਕ ਬੇਰੁਜ਼ਗਾਰ ਦਾ ਘਰ ਹੈ, ਇੱਥੇ ਵੋਟਾਂ ਮੰਗਣ ਨਾ ਆਇਓ। ਤਾਂ ਇਹੀ ਕੁਝ ਇਸ ਨਾਲ ਕਰਾਂਗੇ। ਜਦੋਂ ਇਹ ਇਹਦੇ ਉਮੀਦਵਾਰ, ਇਹਦੇ ਪਾਰਟੀ ਦੇ ਵਰਕਰ ਸਮਰਥਕ ਸਾਡੇ ਪਿੰਡਾਂ, ਸਾਡੇ ਘਰਾਂ 'ਚ ਆਉਣਗੇ ਤਾਂ ਆਹ ਤਸਵੀਰਾਂ ਵਿਖਾ ਕੇ ਅਸੀਂ ਪੁੱਛਾਂਗੇ, ਸਾਡੇ ਨਾਲ ਕੀਤੇ ਵਾਅਦੇ ਵਿਖਾ ਕੇ ਪੁੱਛਾਂਗੇ, ਬਰਾਬਰ ਕੰਪੇਨ ਚਲਾਵਾਂਗੇ। ਇੱਕ ਇੱਥੋਂ ਦਾ ਸਿੱਖਿਆ ਮੰਤਰੀ ਵਿਜੇਂਦਰ ਸਿੰਗਲਾ ਸਾਬਕਾ ਚੰਗੀ ਤਰ੍ਹਾਂ ਜਾਣਦਾ, ਇੱਥੋਂ ਦਾ ਚੰਨੀ ਚੰਗੀ ਤਰ੍ਹਾਂ ਜਾਣਦਾ, ਇੱਥੋਂ ਦਾ ਕੈਪਟਨ ਚੰਗੀ ਤਰ੍ਹਾਂ ਜਾਣਦਾ ਕਿ ਪੰਜਾਬ ਦੇ ਬੇਰੁਜ਼ਗਾਰਾਂ ਦਾ ਇਤਿਹਾਸ ਕੀ ਹੈ, ਸਾਂਝੇ ਮੋਰਚੇ ਦਾ ਇਤਿਹਾਸ ਕੀ ਹੈ ਜੀ।
ਬੇਰੁਜ਼ਗਾਰਾਂ ਦੇ ਵੱਲੋਂ ਕਿਹਾ ਗਿਆ ਕਿ ਮੰਤਰੀਆਂ ਦੇ ਨਾਲ ਪਿਛਲੇ ਦੋ ਸਾਲਾਂ ਤੋਂ ਕਈ ਵਾਰ ਬੈਠਕਾਂ ਕਰ ਚੁੱਕੇ ਹਾਂ, ਪਰ ਕੋਈ ਵੀ ਬੈਠਕਾਂ ਦਾ ਸਿੱਟਾ ਨਹੀਂ ਨਿਕਲਿਆ, ਸੋ ਜਿਸ ਦੇ ਚੱਲਦਿਆਂ ਸਾਨੂੰ ਮਜਬੂਰ ਹੋ ਕੇ ਸੜਕਾਂ ਤੇ ਆਉਣਾ ਪਿਆ। ਸੋ ਇਸ ਮੌਕੇ ਬੇਰੁਜ਼ਗਾਰਾਂ ਨੇ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਹੋਰ ਵੀ ਵੱਡਾ ਕੀਤਾ ਜਾਵੇਗਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।